ਕਿੰਨੇ ਡੋਨਰ ਦੋਗੇ, ਕੀ ਵਾਅਦਾ ਕਰ ਰਹੇ ਹੋ ਇਹਨਾਂ ਨੂੰ?
ਸਰ ਦੇਖੋ, ਜਿਸ ਤਰ੍ਹਾਂ ਸਾਡਾ ਮੰਡਲ ਪਿਛਲੇ 10-15 ਸਾਲ ਤੋਂ ਨਿਊ ਯੰਗ 5 ਸਟਾਰ ਕਲੱਬ ਨਾਲ ਜੁੜਿਆ ਦਾ, ਅੱਜ ਵੀ ਉਸੇ ਹੀ ਜੋਸ਼ ਦੇ ਨਾਲ ਅਸੀਂ ਬੋਬੀ ਜੀ ਨੂੰ ਆਸ਼ਵਾਸਨ ਦਿਲਵਾਉਂਦੇ ਹਾਂ ਕਿ ਮੰਡਲ ਜਿੰਨ ਵੱਧ ਤੋਂ ਵੱਧ ਜ਼ੋਰ ਲਗਾਵਾਂਗੇ ਔਰ 50 ਯੂਨਿਟ ਦਾ ਵਾਅਦਾ ਕਰਦੇ ਇਹਨਾਂ ਨੂੰ ਕਿ ਦੇਵਾਂਗੇ ਇਹਨਾਂ ਨੂੰ।
ਸਰ, ਨਵੇਂ ਪ੍ਰਧਾਨ ਬਣੇ ਹੋ, ਕੁਝ ਤਾਂ ਵਾਅਦਾ ਕਰੋ ਵੱਧ।
ਸਰ, ਝੂਠਾ ਵਾਅਦਾ ਕਰਕੇ ਮੈਂ ਆਪਣਾ ਪ੍ਰਚਾਰ ਨਹੀਂ ਕਰਨਾ ਚਾਹੁੰਦਾ। ਜਿੰਨਾ ਵੱਧ ਹੋਏਗਾ ਕਰਾਂਗੇ। 50 ਯੂਨਿਟ ਦਾ ਵਾਅਦਾ ਰਿਹਾ ਜੀ, ਕਰਾਂਗੇ, ਪੂਰਾ ਆਸ਼ਵਾਸਨ ਹੈ ਜੀ।
ਪ੍ਰਚਾਰ ਕਰ ਰਹੇ ਹਾਂ, ਜਿੰਨਾ ਵੱਧ ਤੋਂ ਵੱਧ ਹੋ ਜਾਵੇ ਇਸ blood ਡੋਨੇਸ਼ਨ camp ਲਈ ਆਪਾਂ ਵੱਧ ਤੋਂ ਵੱਧ ਜ਼ੋਰ ਲਾਵਾਂਗੇ ਜੀ।
ਸਰ, ਇਸ ਵਿੱਚ ਲੇਡੀਜ਼ ਵੀ ਆਉਂਦੀ ਆ, ਤੁਸੀਂ ਲੇਡੀਜ਼ ਨੂੰ ਵੀ ਅਪੀਲ ਕਰੋਗੇ?
ਦੇਖੋ ਜੀ, Facebook, Twitter ਸਾਰਿਆਂ ਨੂੰ ਅਸੀਂ WhatsApp ਤੇ ਸਾਰਿਆਂ ਨੂੰ ਫੋਰਵਰਡ ਕਰ ਰਹੇ ਹਾਂ। ਇਹ ਤਾਂ ਸਗੋਂ ਵਧੀਆ ਕਿ ਘਰ ਦੇ ਫੈਮਿਲੀ ਮੈਂਬਰਸ ਵੀ ਆਉਣ, ਜ਼ਿਆਦਾ ਤੋਂ ਜ਼ਿਆਦਾ ਦੇਣ ਜਿੰਨਾ ਹੋ ਸਕਦਾ।
ਯੁਵਾ ਜਾਗਰਤੀ ਮੰਚ, ਗਣੇਸ਼ ਮਹੋਤਸਵ ਕਮੇਟੀ, ਸ਼ਿਵਪੁਰੀ ਮੰਦਰ ਕਮੇਟੀ, ਗਾਂਧੀ ਨਗਰ ਮਾਰਕੀਟ ਐਸੋਸੀਏਸ਼ਨ ਤੇ ਤਮਾਮ ਸੰਸਥਾਵਾਂ ਦੇ ਮੁਖੀ ਅੱਜ ਇੱਥੇ ਪਹੁੰਚੇ ਆ। ਅੱਜ ਯੁਵਾ ਜਾਗਰਤੀ ਮੰਚ ਵੱਲੋਂ ਜੋ ਹਰ ਸਾਲ ਅਸੀਂ ਨਿਊ ਯੰਗ 5 ਸਟਾਰ ਕਲੱਬ ਵੱਲੋਂ ਰਕਤਦਾਨ camp ਲੱਗਦਾ, ਇੱਕ ਮਹਾਕੁੰਭ ਲੁਧਿਆਣੇ 'ਚ ਲੱਗਦਾ, ਉਸ ਸਿਲਸਿਲੇ 'ਚ ਅਸੀਂ ਇੱਕ ਮੀਟਿੰਗ ਕਰਦੇ ਹਾਂ, ਜਿੱਥੇ ਯੁਵਾਵਾਂ ਨੂੰ, ਹੋਰ ਸਾਥੀਆਂ ਨੂੰ ਆਹਵਾਨ ਕਰਦੇ ਹਾਂ ਵੀ ਇਸ ਰਕਤਦਾਨ ਦੇ ਵਿੱਚ ਆਪਣਾ ਯੋਗਦਾਨ ਪਾਓ। ਪਿਛਲੇ ਜਿਸ ਦਿਨ ਦਾ ਇਹ camp ਸ਼ੁਰੂ ਹੋਇਆ, ਯੁਵਾ ਜਾਗਰਤੀ ਮੰਚ, ਗਣੇਸ਼ ਮਹੋਤਸਵ ਕਮੇਟੀ ਦੇ ਸਾਥੀ ਹਮੇਸ਼ਾ ਹੀ ਰਕਤਦਾਨ ਕਰਨ ਲਈ ਅੱਗੇ ਰਹਿੰਦੇ ਆ। 4 ਤਰੀਕ ਨੂੰ ਅੱਜ ਮੈਂ ਸਾਰੇ ਤਮਾਮ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਿਆ ਵੀ ਇੱਕ ਕੁੰਭ ਤਾਂ 12 ਸਾਲਾਂ ਬਾਅਦ ਲੱਗਦਾ, ਲੇਕਿਨ ਨਿਊ ਯੰਗ 5 ਸਟਾਰ ਕਲੱਬ ਵੱਲੋਂ ਰਕਤਦਾਨ ਮਹਾਦਾਨ ਦਾ ਕੁੰਭ ਜੋ ਹਰ ਸਾਲ ਲੱਗਦਾ, ਇਸ ਵਾਰ ਮਹਾਵੀਰ ਜੈਅੰਤੀ ਦੇ ਅਵਸਰ ਤੇ 4 ਤਰੀਕ ਨੂੰ ਕਿੰਗ ਪੈਲੇਸ ਦੇ ਵਿੱਚ ਲੱਗਣ ਜਾ ਰਿਹਾ, ਜਿਸ ਦੇ ਤਮਾਮ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਹੈ ਵੀ ਆ ਕੇ ਉੱਥੇ ਰਕਤਦਾਨ ਕਰੀਏ, ਕਿਉਂਕਿ ਰਕਤਦਾਨ ਇੱਕ ਮਹਾਦਾਨ ਹੈ, ਜਿਸ ਦੇ ਨਾਲ ਅਸੀਂ ਥੈਲੀਸੀਮੀਆ ਪੀੜਤ ਬੱਚਿਆਂ ਦਾ ਜੋ ਇਹ ਬੀੜਾ ਚੱਕਦੇ ਆ, ਅਸੀਂ ਇੱਕ ਬੋਤਲ ਦੇ ਕੇ ਤਿੰਨ ਲੋਕਾਂ ਦੀ, ਤਿੰਨ ਬੱਚਿਆਂ ਦੀ ਅਸੀਂ ਜਾਨ ਬਚਾ ਸਕਦੇ ਹਾਂ। ਇਸ ਮਹਾ ਕੁੰਭ ਦੇ ਵਿੱਚ ਆਪਣੀ ਆਹੁਤੀ ਪਾਈਏ, ਇਸ ਯੱਗ ਦੇ ਵਿੱਚ ਆਪਣੀ ਆਹੁਤੀ ਪਾਈਏ, ਆਪ ਆਪਣੇ ਪਰਿਵਾਰਾਂ ਦੇ ਨਾਲ ਇਸ ਯੱਗ 'ਚ ਸ਼ਾਮਲ ਹੋਈਏ। ਮੈਂ ਦੁਬਾਰਾ ਤੋਂ ਤਮਾਮ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਜਿਹੜਾ ਇਹ ਕੁੰਭ ਰਜੇਸ਼ ਜੈਨ ਮੋਨਿਕਾ ਜੀ, ਰਜੇਸ਼ ਜੈਨ ਬੋਬੀ ਜੀ, ਕਪਿਲ ਜੀ, ਇਹ ਸਾਰੇ ਸਾਥੀ ਮਿਲ ਕੇ ਲਗਾਉਂਦੇ, ਇਹਨਾਂ ਦੀ ਟੀਮ, ਉਸ ਦੇ 'ਚ ਅਸੀਂ ਵੱਡਾ ਯੋਗਦਾਨ ਦਈਏ।
ਅੱਜ ਦੀ ਜਿਹੜੀ ਸਾਰੀ ਮੀਟਿੰਗ ਹੋਈ ਹੈ ਜੀ, ਇਹ 4/4/2023 ਦਿਨ ਮੰਗਲਵਾਰ ਜੋ ਸੁੰਦਰ ਨਗਰ ਕਿੰਗ ਪੈਲੇਸ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਜੋ ਸਾਡਾ camp ਲੱਗ ਰਿਹਾ। ਅਸੀਂ ਸਾਰੇ ਆਪਣੇ ਮੈਂਬਰਾਂ ਦੀਆਂ ਡਿਊਟੀਆਂ ਲਗਾਈਆਂ। ਜਿਹੜੇ ਆਉਣ ਵਾਲੇ ਟੀਮਾਂ, ਡਾਕਟਰ ਸਾਹਿਬ ਨੇ ਆਉਣਾ, ਉਹਨਾਂ ਨੂੰ ਕੀ ਚੀਜ਼ ਪ੍ਰੋਵਾਈਡ ਚਾਹੀਦੀ ਹੈ, ਜਿਹੜੇ ਬੰਦਿਆਂ ਨੇ ਡੋਨੇਟ ਕਰਨਾ ਹੈ, ਅਸੀਂ ਉਹਨਾਂ ਦੇ ਫੋਨ ਨੰਬਰ, ਉਹਨਾਂ ਦਾ blood ਗਰੁੱਪ ਵਗੈਰਾ ਨੋਟ ਕਰਾਂਗੇ, ਤਾਂ ਕਿ ਅਗਰ ਕਿਸੇ ਨੂੰ ਲੋੜ ਪੈਂਦੀ ਹੈ ਤੇ ਸਾਨੂੰ ਲੱਭਣਾ ਨਾ ਪਵੇ ਵੀ ਇਹ ਕਿਹੜੇ ਗਰੁੱਪ ਦਾ ਬੰਦਾ ਹੈਗਾ। ਸਾਡੇ ਕੋਲ ਸਾਰਾ ਉਹਦਾ ਮੈਨੂ ਰਹੇਗਾ ਪੂਰਾ ਪੂਰਾ ਤੇ ਅਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ blood ਪ੍ਰੋਵਾਈਡ ਕਰਾ ਸਕੀਏ।
ਲੁਧਿਆਣੇ ਸ਼ਹਿਰ ਦੇ ਵਿੱਚ ਨਹੀਂ, ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਵਿੱਚ ਸਾਡੀ ਇੱਕ ਲਹਿਰ ਚੱਲ ਪਈ ਹੈ। ਸਾਡੇ ਕਲੱਬ ਨੂੰ ਦੇਖਦੇ ਹੋਏ ਦੂਜੇ ਕਲੱਬ ਦੇ ਵੀ ਸਾਡੀ ਮੁਹਿੰਮ ਦੇ ਨਾਲ ਨਾਲ ਆਪਣੀ ਮੁਹਿੰਮ ਚਲਾਉਣੀ ਸ਼ੁਰੂ ਕਰ ਦਿੱਤੀ ਹੈ। ਉਹ ਸਾਡੇ ਇੰਨਾ ਕੁ ਅਸੀਂ ਇੰਨਾ ਕੁ blood ਇੱਥੇ ਇਕੱਠਾ ਕਰ ਦਿੱਤਾ ਲੁਧਿਆਣੇ ਸ਼ਹਿਰ ਦੇ ਵਿੱਚ। ਅਸੀਂ ਜਲੰਧਰ, ਪੰਜਾਬ ਦੇ ਵਿੱਚ, ਬਠਿੰਡੇ, ਜਿੱਥੇ ਵੀ ਚਾਹੁੰਦੇ ਅਸੀਂ blood ਪ੍ਰੋਵਾਈਡ ਕਰਾਉਂਦੇ ਹਾਂ। ਅੱਜ ਉਹ ਮੁਹਿੰਮ ਦੇ ਉੱਤੇ ਸਾਡੇ ਨਕਸ਼ੇ ਕਦਮ ਦੇ ਉੱਤੇ ਵੀ ਚੱਲਣੇ ਸ਼ੁਰੂ ਹੋ ਗਏ ਆ, ਜਿਹੜਾ ਕਿ ਬੜੀ ਚੰਗੀ ਗੱਲ ਹੈ ਕਿ ਲੋਕ ਸਾਨੂੰ ਦੇਖਦੇ ਹੋਏ ਆਪ ਨਏ ਨਏ blood camp ਲੱਗ ਰਹੇ ਆ। ਬਹੁਤ ਵਧੀਆ ਗੱਲ ਹੈ ਸਾਡੇ ਵਾਸਤੇ ਕਿ ਲੋਕਾਂ ਨੂੰ ਪ੍ਰੋਵਾਈਡ ਕੀਤਾ ਜਾ ਸਕਦਾ।